ਜਦੋਂ ਕਿਤੇ ਇਹਦੇ ਆਉਣੇ ਹੁੰਦੇ ਆ ਨਾ, ਫੇਰ ਵੇਖੀ, ਫੇਰ ਤੇ ਭੱਜੀ ਫਿਰਦੀ ਛੁਰਲੀ ਵਾਂਗੂ ਵੀ ਦਵਾ ਦਵ ਕੰਮ ਮੁਕਾ ਕੇ ਵਿਹਲੀ ਹੋ ਜਾ ਮੈਂ।
ਮੰਮੀ, ਇਹ ਸਾਰੇ ਬਹਾਨੇ ਆ ਉਹਦੇ, ਕੋਈ ਬਿਮਾਰ ਨਹੀਂ ਹੋਈ। ਸਵੇਰ ਦੀ ਤੇ ਚੰਗੀ ਭਲੀ ਸੀ, ਸਵੇਰੇ ਚੰਗੀ ਭਲੀ ਰੋਟੀ ਖਾਣ ਡਈ ਸੀ, ਹੁਣ ਹੀ ਇਹਨੇ ਬਿਮਾਰ ਹੋਣਾ ਸੀ। ਮੈਨੂੰ ਪਤਾ ਵਾ ਕਿਹੜੀ ਗੱਲੋਂ ਇਹ ਬਹਾਨੇ ਲੱਭਣ ਡਈ ਆ। ਬਹਾਨਾ ਲਾ ਕੇ ਅੰਦਰ ਵੜ ਜਾਂਦੇ ਆ ਕਿ ਚੱਲ ਕੋਈ ਗੱਲ ਨਹੀਂ, ਆਪੇ ਕੰਮ ਕਰਦੀਆਂ ਰਹਿਣਗੀਆਂ। ਮੈਨੂੰ ਸਾਰਾ ਪਤਾ ਵਾ, ਤਾਂ ਹੀ ਤੁਸੀਂ ਪਏ ਆ ਨਾ ਲੰਮੇ ਕਿ ਚੱਲ ਮੈਨੂੰ ਕੰਮ ਨਾ ਕਰਨਾ ਪਊਗਾ। ਮੰਮੀ।
ਸੰਦੀਪ, ਮੈਨੂੰ ਸਾਰਾ ਕੁਝ ਹੀ ਪਤਾ ਵਾ, ਠੀਕ ਵਾ ਨਾ? ਸਵੇਰ ਦੀ ਮੈਂ ਹੁਣ ਡਈ ਆ ਨਾ ਕੰਮ ਕਰਨ। ਹੁਣ ਜੇ ਮੇਰੇ ਕੋਲ ਨਹੀਂ ਉੱਠਿਆ ਜਾਂਦਿਆ ਤੇ ਜੇ ਕਰ ਲੋਗੀਆਂ ਤੇ ਕੀ ਹੋ ਜਾਊਗਾ? ਐਵੇਂ ਏਦਾਂ ਦੇ ਮਿਹਣੇ ਜੇ ਨਾ ਮਾਰਿਆ ਕਰ, ਕੱਲੇ ਪ੍ਰਾਹੁਣੇ।
ਕਿ ਵੀ ਤਾਂ ਰਿਹਾ ਜਾਂਦਾ ਵਾ ਜੇ ਕੋਈ ਸਾਂਭੇ ਤੇ, ਤੁਹਾਨੂੰ ਤੇ ਕੋਈ ਸਾਂਭਦਾ ਨਹੀਂ ਆ, ਤਾਂ ਹੀ ਨਹੀਂ ਜਾਂਦੇ ਤੁਸੀਂ। ਤੇ ਨਾਲੇ ਮੈਨੂੰ ਭਰਾ ਲੈਣ ਗਿਆ ਸੀ, ਤਾਂ ਹੀ ਆਈ ਆ।
ਚੱਲ ਸੰਦੀਪ, ਸਬਜ਼ੀ ਤੇ ਬਣ ਹੀ ਗਈ ਆ। ਲੈ ਪ੍ਰਾਹੁਣਾ ਵੀ ਆ ਹੀ ਗਿਆ ਈ ਓ, ਤੇ ਕੱਲਾ ਹੀ ਆਇਆ ਵਾ। ਚੱਲ ਆਪਣੀ ਮੰਮੀ ਨੂੰ ਵੀ ਨਾਲ ਲੈ ਆਉਂਦਾ।
ਮੈਂ ਤੇ ਕਿਹਾ ਸੀ।
ਪੁੱਛਣਾ ਵਾ ਨਾ ਅੰਦਰ ਜਾ ਕੇ ਇਹਨੂੰ ਕਿ ਬੁਖਾਰ ਹੀ ਚੜ ਗਿਆ, ਉੱਥੋਂ ਦਵਾਈ ਲੈ ਆਵਾ ਜਾ ਕੇ ਤੇ ਚਾਹ ਪਾਣੀ ਤੇ ਬਣਾ ਉਹਨਾਂ ਜੋਗਾ। ਅੰਦਰ ਵੜ ਕੇ ਤੇ ਬੈਠੀ ਆ ਦੱਸ।
ਲੱਗੀਆਂ ਤਾਂ ਹੈਗੀਆਂ ਵਾ ਰਸੋਈ ਦੇ ਵਿੱਚ। ਚੱਲ ਮਾੜਾ ਜਿਹਾ ਕਹਿ ਹੀ ਆਉਂਦੀ ਉੱਤੋਂ ਉੱਤੋਂ ਵੀ ਚੱਲ ਕੰਮ ਨਾਲ ਕਰਾ ਦਿੰਨੀ ਆ, ਫੇਰ ਕਹਿਣਗੀਆਂ ਵੀ ਲੈ ਕਰਾਇਆ ਕੁਝ ਨੀ ਗਾ ਹੈਗਾ। ਹੁਣ ਗੁੱਸਾ ਤੇ ਮੇਰੇ ਮਨ ਦੇ ਵਿੱਚ ਵੀ ਹੈਗਾ ਵਾ ਵੀ ਜੋ ਕੁਛ ਇਹ ਕਰਦੀਆਂ ਵਾ, ਪਰ ਕੀ ਕਰਾਂ, ਜਿਹੜਾ ਪ੍ਰਾਹੁਣਾ ਆਇਆ ਉਹਨੂੰ ਨੀ ਨਾ ਪਤਾ ਹੈਗਾ ਵੀ ਕੀ ਇਹਨਾਂ ਦੇ ਘਰ ਚੱਲਦਾ ਤੇ ਕੀ ਨਹੀਂ ਚੱਲਦਾ, ਤੇ ਜ਼ਰੂਰ ਐਵੇਂ ਉਹਨੂੰ ਤਮਾਸ਼ਾ ਲਾ ਕੇ ਦੱਸਣਾ ਵਾ। ਇਹ ਤੋਂ ਚੰਗਾ ਇਹੋ ਹੀ ਆ ਵੀ ਚਲੀ ਜਾਂਦੀ ਆ, ਇਹਨਾਂ ਨੂੰ ਉਹਨਾਂ ਦਾ ਲਾਗੇ ਬਾਲ ਦਿੰਨੀ ਆ, ਫੇਰ ਹੀ ਗੱਲ ਬਣਨੀ ਆ। ਉੱਦਾਂ ਦਾ ਇਹਨਾਂ ਨੇ ਮੂੰਹ ਕਰ ਲੈਣੇ ਏਡੇ ਏਡੇ। ਜਾਂਦੀ ਆ ਭਲਾ ਰਸੋਈ 'ਚ ਹੀ ਹੋਣੀ ਆ।
ਮੇਰਾ ਇਰਾਦਾ ਵਾ ਫੁਲਕੇ ਲਾਵਾਂ ਤੇ ਸੰਦੀਪ ਨੂੰ ਕਵਾਂ ਵੀ ਤੂੰ ਫੜਾ ਪ੍ਰਾਹੁਣੇ ਨੂੰ ਰੋਟੀ।
ਮੰਮੀ।
ਹਾਂਜੀ।
ਲਿਆਓ ਫੁਲਕੇ ਮੈਂ ਲਾ ਦਿੰਨੀ ਆ ਤੇ ਤੁਸੀਂ ਬਹਿ ਜਾਓ ਲਾਗੇ, ਜਾ ਕੇ ਜਾਓ ਘੜੀ।
ਕੋਈ ਗੱਲ ਨਹੀਂ, ਮੈਂ ਲਾਗੇ ਕੀ ਬਹਿਣਾ ਵਾ, ਤੂੰ ਠੀਕ ਨੀ ਗੀ, ਦਵਾਈ ਦਾਰੂ ਖਾ, ਠੀਕ ਹੋ।
ਫਰਕ ਵਾ ਮੰਮੀ ਅੱਗੇ ਨਾਲੋਂ ਹੁਣ, ਦਵਾਈ ਖਾਧੀ ਤੇ ਫਰਕ ਪਿਆ ਵਾ। ਉਦੋਂ ਮੇਰੇ ਕੋਲ ਨਹੀਂ ਉੱਠਿਆ ਜਾਂਦਿਆ। ਚੱਲ ਕੋਈ ਨਹੀਂ, ਇਦਾਂ ਕਰਦੀ ਆ, ਹੁਣ ਮੈਂ ਫੁਲਕੇ ਲਾਉਣੀ ਆ ਤੇ ਫੜਾ ਦਿਓ ਤੁਸੀਂ।
ਕੋਈ ਗੱਲ ਨਹੀਂ, ਫੁਲਕੇ ਮੈਂ ਲਾ ਲੈਣੇ ਆ ਤੇ ਸੰਦੀਪ ਨੇ ਫੜਾ ਦੇਣੇ ਆ। ਆ ਨਾ ਚਲਾਕੀਆਂ ਕੇ ਹੋਰ ਨਾ ਕਰੀ, ਜਿਹਨੂੰ ਤੇਰਾ ਨਹੀਂ ਪਤਾ। ਮੇਰੇ ਨਾਲ ਵਾਹ ਪਏ ਨੂੰ ਨਾ ਤੈਨੂੰ 2-2.5 ਸਾਲ ਹੋ ਗਏ ਆ। ਮੈਂ ਤੇਰੀ ਰਗ ਰਗ ਤੋਂ ਵਾਕਫ ਆ ਵੀ ਤੂੰ ਕਰਦੀ ਕੀ ਫਿਰਦੀ ਆ। ਐਡੀ ਛੇਤੀ ਤੈਨੂੰ ਚੱਕਰ ਹਟ ਵੀ ਗਏ, ਬੁਖਾਰ ਵੀ ਤੇਰਾ ਲੱਥ ਗਿਆ। ਤੂੰ ਤਾਂ ਮਰਨੇ ਪਈ ਹਾਂ ਵੀ ਮੈਂ ਮਰ ਹੀ ਚੱਲੀ ਆ, ਉੱਠੇ ਨਹੀਂ ਜਾਣ ਡਿਆ।
ਤੇ ਮੰਮੀ, ਦਵਾਈ ਨਾਲ ਫਰਕ ਪੈਣਾ ਹੀ ਆ, ਦੱਸ ਨਹੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ? ਜਦੋਂ ਬੰਦਾ ਨਾ ਦਵਾਈ ਖਾਵੇ ਤਾਂ ਨਹੀਂ ਫਰਕ ਪੈਂਦਾ?
ਹੁਣ ਠੀਕ ਵਾਂ ਤੇ ਉੱਠ ਕੇ ਆ ਗਈ ਆ ਰਸੋਈ ਦੇ ਵਿੱਚ, ਜਦੋਂ ਨਹੀਂ ਉੱਠਿਆ ਜਾਂਦਾ ਉਹ ਨਹੀਂ ਆਈ।
ਚੁੱਪ ਹੀ ਕੀਤੀ ਰਹਿ, ਪ੍ਰਾਹੁਣਾ ਕੀ ਕਹੂਗਾ ਵੀ ਅੰਦਰੋਂ ਆ ਕੇ ਮੈਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ। ਕੋਈ ਅਕਲ ਨੂੰ ਹੱਥ ਮਾਰੀਦਾ ਹੁੰਦਾ ਵਾ। ਜੇ ਕੋਈ ਨਿਆਣਾ ਹੋਵੇ ਨਾ, ਉਹਨੂੰ ਸਮਝਾਉਂਦੀ ਮੈਂ ਚੰਗੀ ਲੱਗਦੀ ਆ। ਤੂੰ ਸਿਆਣੀ ਬਿਆਣੀ ਆ, ਪਰ ਪਤਾ ਨਹੀਂ ਮੱਤ ਹੀ ਮਾਰੀ ਗਈ ਆ ਤੇ ਜਾਂ ਜਾਣ ਬੁੱਝ ਕੇ ਕਰਨ ਡਈ ਆ ਵੀ ਇਹਦੀ ਧੀ ਦਾ ਘਰ ਖਰਾਬ ਹੋਵੇ। ਪਰ ਇਹ ਗੱਲਾਂ ਤੇਰੇ ਵਾਸਤੇ ਚੰਗੀਆਂ ਨਹੀਂ ਗੀਆਂ। ਭਰਜਾਈ ਨਾ ਬਣ, ਉਹਦੀ ਭੈਣ ਬਣ ਕੇ ਰਹਿ।
ਮੰਮੀ, ਮੈਂ ਤਾਂ ਬਥੇਰਾ ਕੀਤਾ ਵਾ। ਜੇ ਮੈਨੂੰ ਆਪਣੀ ਭੈਣ ਸਮਝਦੀ ਸੀ ਤੇ ਤਾਂ ਹੀ ਮੈਂ ਸਾਰਾ ਕੁਝ ਕੀਤਾ ਅੱਗੇ ਹੋ ਕੇ। ਉਦੋਂ ਤੁਸੀਂ ਰੋਂਦੇ ਫਿਰਦੇ ਸੀ ਜੋ ਰਿਸ਼ਤਾ ਹੁੰਦਾ ਨਹੀਂ ਸੀ, ਉਦੋਂ ਕਹਿੰਦੇ ਸੀ ਵੀ ਨਾ, ਹੁਣ ਐਸੇ ਪੈਰ ਤੇ ਵਿਆਹ ਹੋਣਾ ਚਾਹੀਦਾ ਕੁੜੀ ਦਾ। ਸਾਰੇ ਕੰਮ ਕੀਤੇ ਨਾ, ਨਾਲੇ ਅੱਗੇ ਹੋ ਕੇ ਕੀਤੇ ਆ। ਭਰਜਾਈਆਂ ਵਾਲਾ ਮੈਂ ਤਾਂ ਕੰਮ ਕੋਈ ਰੱਖਿਆ ਨਹੀਂ ਆ ਤੇ ਨਾ ਮੈਂ ਰੱਖਦੀ ਆ। ਇਹ ਤੁਹਾਡੇ ਮਨ ਦੇ ਵਿੱਚ ਗੱਲਾਂ ਆਉਂਦੀਆਂ ਵਾ ਵੀ ਆਹ ਕੋ ਹੁੰਦਾ ਵਾ। ਜੇ ਮੈਂ ਨਹੀਂ ਨਾ ਕੁਝ ਬੋਲਦੀ ਤੇ ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਜੋ ਮਰਜ਼ੀ ਮੈਨੂੰ ਕਹੀ ਜਾਓ। ਚੁੱਪ ਕਰਕੇ ਮੈਂ ਸੁਣ ਲੈਨੀ ਆ। ਨਨਾਣ ਵੀ ਗੱਲਾਂ ਕਰ ਲੈਂਦੀ ਆ, ਤੁਸੀਂ ਵੀ ਗੱਲਾਂ ਕਰ ਲੈਂਦੇ ਆ। ਤੇ ਜੇ ਇਦਾਂ ਦੀਆਂ ਗੱਲਾਂ ਮੰਨ ਲਓ ਤੁਹਾਡੀ ਕੁੜੀ ਨੂੰ ਹੋਣ ਸਹੁਰੇ, ਤੇ ਫੇਰ ਤੁਹਾਨੂੰ ਕਿੱਦਾਂ ਦੀਆਂ ਲੱਗਣ? ਇਹ ਵੀ ਸੋਚੋ ਨਾ, ਮੈਂ ਵੀ ਅਕਸਰ ਕਿਸੇ ਦੀ ਧੀ ਆ। ਮੈਨੂੰ ਤਾਂ ਤੁਸੀਂ ਬੜੀ ਛੇਤੀ ਗੱਲਾਂ ਕਰ ਦਿੰਦੇ ਆ।
ਆਹ ਕਸਰ ਰਹਿ ਗਈ ਆ, ਹੁਣ ਮੇਰੀ ਕੁੜੀ ਵੱਲ ਤੁਰ ਪਾ ਵੀ ਉਹਦੇ ਨਾਲ ਵੀ ਇਦਾਂ ਹੋਵੇ। ਉਹ ਸੁੱਖਣਾ ਸੁੱਖ ਦੀ ਹੋਣੀ ਆ ਵੀ ਮੇਰੀ ਧੀ ਨਾਲ ਵੀ ਇਹੋ ਕੰਮ ਹੋਵੇ। ਨੀ ਕਲੈਣੀ ਜ਼ਬਾਨ ਨਾ ਬੋਲ, ਵਸ ਲੈਣ ਦੇ ਉਹਨੂੰ। ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣ ਹਾਂ, ਤੂੰ ਕਹਿੰਦੀ ਹਾਂ ਵੀ ਖਰਚਾ ਬੜਾ ਕਰਾਉਂਦੀ ਆ ਸਹੁਰੇ। ਮੇਰਾ ਇਰਾਦਾ ਤੇ ਇਹ ਬਣ ਡਿਆ ਵਾ ਵੀ ਦੱਸਾਂ ਉਹਦੇ ਘਰ ਵਾਲੇ ਨੂੰ ਵੀ ਮੇਰੇ ਸੁਣਨ ਵਿੱਚ ਆਹ ਗੱਲ ਆਈ ਆ। ਉਹਨਾਂ ਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ ਨਾ ਵੀ ਵਿਚੋਲਨ ਨੇ ਇਹਨਾਂ ਤੱਕ ਗੱਲ ਪਹੁੰਚਾਤੀ ਆ, ਤੇ ਅਗਾੜੀ ਤਾਂ ਆਪੇ ਕੁੜੀ ਖਰਚਾ ਘੱਟ ਕਰ ਲੂਗੀ।
ਨਹੀਂ ਨਹੀਂ, ਇੱਥੇ ਗੱਲ ਕਿਉਂ ਕਰਨੀ ਆ? ਤੁਸੀਂ ਏਦਾਂ ਕਰੋ ਹਾਂ, ਸਹੁਰੇ ਜਾਓ ਉਹਦੇ ਤੇ ਉੱਥੇ ਜਾ ਕੇ ਗੱਲ ਕਰੋ, ਇੱਥੇ ਨਹੀਂ ਗੱਲ ਬਣਨੀ। ਨਾਲੇ ਸੱਸ ਤੁਹਾਨੂੰ ਦਊ ਗਾੜੀਓਂ ਮੱਤ ਚੱਜ ਨਾਲ ਹੀ ਵੀ ਕਿੱਦਾਂ ਕਿਸੇ ਦੇ ਘਰ ਆ ਕੇ ਗੱਲਾਂ ਕਰੀਦੀਆਂ ਤੇ ਕਿੱਦਾਂ ਨਹੀਂ। ਇੱਥੇ ਹੀ ਮੰਮੀ ਤੁਸੀਂ ਬੋਲ ਲੈਂਦੇ ਆ, ਉਹਨਾਂ ਦੇ ਜਾ ਕੇ ਬੋਲੋ ਤਾਂ ਸਹੀ। ਅਗਲਿਆਂ ਨੇ ਇੱਕ ਦੇ ਚਾਰ ਜਵਾਬ ਦੇਣੇ ਆ ਗਾੜੀਓਂ। ਕਹਿਣਾ ਹੀ ਸੌਖਾ ਵਾ, ਜਦੋਂ ਗੱਲਾਂ ਕਰੀਏ ਨਾ ਕਿਸੇ ਨੂੰ ਤੇ ਗਾੜੀਓਂ ਸੁਣਨੀਆਂ ਬੜੀਆਂ ਔਖੀਆਂ ਵਾ। ਇਹ ਤੁਹਾਨੂੰ ਮੈਂ ਹੁਣ ਵੀ ਦੱਸਣ ਦੀ ਜੇ ਤੇ ਬਾਅਦ ਚ ਵੀ ਦੱਸ ਦੂੰਗੀ।
ਨਹੀਂ, ਇੱਥੇ ਤਾਂ ਤੂੰ ਹੀ ਚਾਤਰ ਬਣੀ ਜਾਣ ਡਈ ਆ, ਇੱਕ ਦੇ ਨਾਲ ਚਾਰ ਚਾਰ ਗੱਲਾਂ ਲਾਈ ਜਾਣ ਡਈ ਆ। ਸੰਦੀਪ ਏਦਾਂ ਕਰਦੀ, ਸੰਦੀਪ ਏਦਾਂ ਕਰਦੀ। ਉੱਥੇ ਜਾ ਕੇ ਕੋਈ ਨਹੀਂ, ਮੈਂ ਆਪੇ ਵੇਖ ਲੂੰਗੀ। ਜੇ ਗੱਲ ਕਰਨੀ ਪਊ ਨਾ ਤੇ ਕਰ ਵੀ ਲਊਂ ਉਹਦੀ ਸੱਸ ਦੇ ਨਾਲ, ਮੈਨੂੰ ਕੋਈ ਡਰ ਨਹੀਂਗਾ। ਕੋਈ ਕਾਣੋ ਨਹੀਂ ਮੇਰੀ ਧੀ ਦੇ ਵਿੱਚ। ਕੰਮ ਧੰਦਾ ਮੇਰੀ ਧੀ ਕਰਦੀ, ਸਾਰੇ ਕੰਮ ਕਰਦੀ ਆ। ਵੱਡੀ ਚਲਾਕ ਬਣੀ ਤੂੰ, ਸੱਸ ਮੱਤ ਦਊਗੀ। ਜੇ ਸੱਸ ਮੱਤ ਦਊ ਨਾ ਤੇ ਮੈਂ ਅਗਾੜੀ ਜ਼ਬਾਨ ਅੰਦਰ ਨਹੀਂ ਪਾਈ। ਮੈਂ ਵੀ ਦੱਸ ਦੂੰ ਉਹਨੂੰ ਮੱਤ ਵੀ ਖਰਚੇ ਧੀਆਂ ਭੈਣਾਂ ਦੇ ਏਦਾਂ ਹੀ ਹੁੰਦੇ ਆ। ਤੇ ਜੇ ਤੁਹਾਨੂੰ ਮੇਰੀ ਧੀ ਦੇ ਖਰਚੇ ਚੁੱਭਦੇ ਆ ਨਾ ਤੇ ਵਿਆਹ ਨਾ ਕਰਦੇ, ਮੁੰਡੇ ਨੂੰ ਛੜਾ ਰੱਖ ਲੈਂਦੇ। ਜਾ ਜਾ, ਜਾ ਕੇ ਨਾ ਆਪਣਾ ਕੰਮ ਕਰ। ਹੁਣ ਨੂੰ ਮੈਂ ਫੁਲਕੇ ਲਾਹ ਲੈਣੇ ਸੀ, ਆਣ ਕੇ ਮੇਰੇ ਨਾਲ ਮੱਥਾ ਲਾ ਲਿਆ ਵਾ। ਨਾਲੇ ਪ੍ਰਾਹੁਣਾ ਸੁਣੂਗਾ ਤਾਂ ਕੀ ਕਹੂਗਾ ਵੀ ਮੇਲਾ ਕੀ ਲਾ ਕੇ ਬੈਠੀਆਂ ਵਾ।
ਮੈਂ ਤੇ ਮੰਮੀ ਸਿਰਫ ਇੰਨਾ ਹੀ ਕਹਿਣ ਆਈ ਆ ਨਾ ਵੀ ਜੇ ਤੁਸੀਂ ਕੰਮ ਕਰਨ ਦੇ ਆ ਤੇ ਮੈਂ ਵੀ ਨਾਲ ਰੋਟੀ ਪਕਾ ਦਿੰਦੀ, ਤੁਸੀਂ ਫੜਾ ਦਿਓ। ਮੈਂ ਚੰਗਾ ਹੀ ਕਿਹਾ ਵਾ, ਕੁਝ ਮਾੜਾ ਤੇ ਇਹਦੇ ਵਿੱਚ ਕਿਹਾ ਨਹੀਂ ਆ।
ਨਹੀਂ ਨਹੀਂ, ਤੂੰ ਬੜਾ ਚੰਗਾ ਕਹਿੰਦੀ ਆ। ਜਾ, ਜਾ ਕੇ ਰੈਸਟ ਕਰ। ਲਵਲੀ ਨੂੰ ਕਹਿ ਲੱਤਾਂ ਲੁੱਤਾਂ ਘੁੱਟ ਦੇ ਤੇਰੀਆਂ, ਥੱਕੀ ਬੜੀ ਆ ਤੂੰ।
ਮਰਜ਼ੀ ਤੁਹਾਡੀ। ਇਹ ਆ ਵੀ ਕੱਲ ਨੂੰ ਮੁੜ ਕੇ ਕਿਹੋ ਨਾ ਵੀ ਮੇਰੇ ਨਾਲ ਕੰਮ ਨਹੀਂ ਕਰਾਇਆ ਚਾਹੇ ਕਿੱਦਾਂ ਵਾ। ਮੇਰਾ ਪੁੱਛਣ ਦਾ ਫਰਜ਼ ਸੀ, ਕਰਦੇ ਰਹੋ ਫਿਰ ਕਰਨਾ ਵਾ ਤੇ।
ਵੇਖਾਂ, ਕੱਪੜੇ ਕੁੱਪੜੇ ਚੇਂਜ ਕਰਕੇ ਤੇ ਆ ਗਈ ਆ ਹੁਣ। ਇਹ ਮੈਂ ਠੀਕ ਹੋ ਗਈ ਆ ਮੰਮੀ, ਲਿਆਓ ਮੈਂ ਰੋਟੀ ਫੜਾ ਦਿੰਨੀ ਆ। ਨਾ ਸਵੇਰ ਦੀ ਤੇ ਤੂੰ ਇੰਨੀ ਬਿਮਾਰ ਹਾਂ, ਉੱਠਿਆ ਨਹੀਂ ਜਾਣ ਡਿਆ, ਹੁਣ ਕਿੱਦਾਂ ਬਿਮਾਰੀ ਤੇਰੀ ਨਿਕਲੀ ਆ? ਹੱਦ ਹੋ ਗਈ ਆ। ਤਮਾਸ਼ਾ ਵੇਖਣ ਡਈ ਹੋਣੀ ਆ ਨਾ ਵੀ ਜਾ ਕੇ ਜਵਾਈ ਭਾਈ ਉਹਨੂੰ ਕੁੜੀ ਨੂੰ ਮਿਹਣੇ ਮਾਰੂਗਾ। ਕੋਈ ਗੱਲ ਨਹੀਂ, ਜੋ ਤੇਰੇ ਕੋਲ ਹੁੰਦਾ ਨਾ ਤਗੜੀ ਹੋ ਕੇ ਕਰੀ ਜਾ, ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ, ਕਦੀ ਮੇਰੀ ਦਾੜ ਥੱਲੇ ਵੀ ਤੇ ਆਏਂਗੀ ਨਾ, ਫੇਰ ਦੱਸੂ ਤੈਨੂੰ।
ਸੰਦੀਪ, ਬੈਠੇ ਹੋ?
ਹਾਂਜੀ ਹਾਂਜੀ।
ਮੇਰੀ ਗੱਲ ਸੁਣੋ, ਹੋਵੋ ਤਿਆਰ ਫਿਰ ਚਲੀਏ।
ਮੈਂ ਤਿਆਰ ਹੀ ਆ, ਕੱਪੜੇ ਪਾ ਲਏ ਆ ਬੈਗ 'ਚ।
ਅੱਛਾ।
ਹਾਂਜੀ।
ਚਲੀਏ ਫਿਰ?
ਚਲੋ।
ਪਤਾ ਗੱਲ ਕੀ ਆ, ਲੇਟ ਹੋ ਜਾਣਾ ਫਿਰ ਬਾਅਦ ਚੋਂ, ਤੈਨੂੰ ਪਤਾ ਹੁਣ ਟਾਈਮ ਨਾਲ ਧੁੰਦ ਪੈਣ ਡੈ ਪੈਂਦੀ ਹੈ।
ਕੋਈ ਗੱਲ ਨਹੀਂ, ਤੁਸੀਂ ਜਦੋਂ ਕਹੋਗੇ ਮੈਂ ਤੋਰੀ ਪੈਣਾ ਤੁਹਾਡੇ ਨਾਲ।
ਸੰਦੀਪ, ਮੈਂ ਤਾਂ ਕਹਿੰਦਾ ਛੇਤੀ ਜਾਣ ਲਓ, ਮੰਮੀ ਇਕੱਲੇ ਹੀ ਘਰ ਵਾ, ਹੁਣ ਤੈਨੂੰ ਪਤਾ ਵਾ ਐਵੇਂ ਟੈਨਸ਼ਨ ਲੈਣਗੇ, ਧੁੰਦ ਪੈ ਜਾਂਦੀ ਟਾਈਮ ਨਾਲ ਹੀ।
ਤੁਸੀਂ ਵੀ ਗਲਤੀ ਕੀਤੀ ਆ, ਮੰਮੀ ਨੂੰ ਨਾਲ ਲੈ ਆਉਂਦੇ ਤੇ ਅੱਜ ਸਗੋਂ ਰਾਤ ਰਹਿ ਪੈਣਾ ਸੀ। ਉਹਨਾਂ ਦਾ ਵੀ ਜੀ ਕਰਦਾ ਹੀ ਆ ਕਿਤੇ ਨਾ ਕਿਤੇ ਜਾਣ ਨੂੰ। ਤੁਸੀਂ ਜਾਣ ਕੇ ਨਹੀਂ ਲੈ ਕੇ ਆਏ, ਮੈਨੂੰ ਪਤਾ ਵਾ।
ਸੰਦੀਪ, ਤੈਨੂੰ ਪਤਾ ਹੀ ਆ ਮੋਟਰਸਾਈਕਲ ਤੇ ਨਾ ਤਿੰਨੇ ਨੇ ਔਖੇ ਹੋ ਜਾਂਦੇ ਆ, ਮੈਂ ਤਾਂ ਕਰਕੇ ਨਾਲ ਨਹੀਂ ਲੈ ਕੇ ਆਇਆ। ਉਹਨਾਂ ਨੂੰ ਕੀ ਕਹਿਣਾ ਸੀ, ਮੋਟਰਸਾਈਕਲ ਤੇ ਨਾਲ ਲੈ ਕੇ ਆਇਆ।
ਚਲੋ ਕੋਈ ਗੱਲ ਨਹੀਂ, ਚਲੀਏ ਫਿਰ ਆਪਾਂ।
ਕੋਈ ਗੱਲ ਨਹੀਂ, ਮੰਮੀ ਨੂੰ ਦੱਸ ਦਿਓ ਫਿਰ ਚੱਲੀਏ, ਠੀਕ ਆ?
ਹਾਂਜੀ ਚਲੋ।
ਆ ਜਾਓ ਤੁਸੀਂ, ਬੈਗ ਬੂਗ ਲੈ ਆਵੋ।
ਆ ਗਈ ਮੈਂ। ਇਹ ਤੇ ਕਾਹਲੇ ਹੀ ਪੈ ਗਏ ਜਾਣ ਵਾਸਤੇ। ਮੈਂ ਤੇ ਸੋਚਿਆ ਸੀ ਕਿ ਚੱਲ ਕਹਿ ਦੇਣਗੇ ਕੋਈ ਗੱਲ ਨਹੀਂ ਰਹਿ ਪਾ ਹੋਰ 2 ਦਿਨ, ਪਰ ਇਹਨਾਂ ਨੇ ਕਿਹਾ ਹੀ ਨਹੀਂ ਆ। ਮੇਰਾ ਵੀ ਜਾਣ ਨੂੰ ਜੀਅ ਨਹੀਂ ਕਰਨ ਡਿਆ। ਵਾਹਵਾ ਇੱਥੇ ਜੀਅ ਲੱਗਾ ਸੀ, ਉੱਥੇ ਜਾ ਕੇ ਕੀ ਕਰੂੰਗੀ, ਕਦੀ ਅੰਦਰ ਕਦੀ ਬਾਹਰ, ਨਾ ਕੋਈ ਗੱਲਾਂ ਬਾਤਾਂ ਕਰਨ ਵਾਸਤੇ ਹੈਗਾ ਵਾ। ਮਾਤਾ ਵੀ ਆ, ਉਹ ਵੀ ਐਵੇਂ ਹੀ ਗੱਲਾਂ ਬਾਤਾਂ ਕਰਦੀ ਨਹੀਂ ਤੇ।
ਸੰਦੀਪ ਪੁੱਤ, ਤਿਆਰ ਹੋ ਵੀ ਗਈ ਆ?
ਮੰਮੀ, ਇਹ ਕਹਿਣ ਡੇ ਬਾਅਦ ਚ ਹਨੇਰਾ ਹੋ ਜਾਣਾ ਵਾ ਤੇ ਤੁਹਾਨੂੰ ਵੀ ਪਤਾ ਧੁੰਦ ਪੈ ਜਾਂਦੀ ਆ।
ਤੇ ਚੱਲ ਰਾਤ ਰਹਿ ਪੈਂਦਾ ਇਹ, ਫਿਰ ਕੀ ਆ, ਸਵੇਰੇ ਸਵਖਤੇ ਚੱਲ ਜਿਓ।
ਹੁਣ ਮੰਮੀ ਵੀ ਘਰ ਇਕੱਲੇ ਆ, ਤੁਹਾਨੂੰ ਤੇ ਪਤਾ ਹੀ ਆ। ਕੋਈ ਗੱਲ ਨਹੀਂ, ਫਿਰ ਕਿਸੇ ਦਿਨ ਆਵਾਂਗੇ ਤੇ ਰਾਤ ਰਹਿ ਪਾਂਗੇ।
ਲੈ ਸੰਦੀਪ, ਤੂੰ ਆਈ ਹੈ ਨਾ, ਸੱਚੀ ਇੰਨੀ ਰੌਣਕ ਲੱਗੀ ਸੀ ਨਾ, ਪਤਾ ਹੀ ਨਹੀਂ ਲੱਗਾ ਵੀ 8 ਦਿਨ ਕਿੱਥੇ ਲੰਘ ਗਏ ਆ। ਹੁਣ ਤੂੰ ਚੱਲ ਜਾਣਾ ਨਾ ਤੇ ਮੈਂ ਡਾਵਾਂ ਡੋਲ ਕਦੀ ਉੱਥੇ ਬਹਿ ਕਦੀ ਉੱਥੇ ਬਹਿ। ਜੇ ਉਹ ਸਗਾਤ ਚੰਗੀ ਹੋਵੇ ਨਾ ਤੇ ਮੇਰੇ ਲਾਗੇ ਆਣ ਕੇ ਗੱਲਾਂ ਬਾਤਾਂ ਕਰੇ।
ਮੰਮੀ ਜੀ ਤੇ ਮੇਰਾ ਵੀ ਨਹੀਂ ਕਰਨ ਡਿਆ ਜਾਣ ਨੂੰ, ਪਰ ਕੀ ਕਰਾਂ, ਹੁਣ ਜਾਣਾ ਹੀ ਪੈਣਾ ਵਾ।
ਚਲ ਉਹ ਤੇ ਤੇਰੀ ਗੱਲ ਠੀਕ ਆ, ਤੇ ਸਮਾਨ ਸਾਰਾ ਮੇਰੀ ਧੀ ਪਾ ਲੈਣਾ ਸੀ।
ਮੰਮੀ, ਸਮਾਨ ਮੈਂ ਸਾਰਾ ਹੀ ਪਾ ਲਿਆ ਵਾ। ਤੇ ਮੇਰੀ ਗੱਲ ਸੁਣੋ, ਹੁਣ ਤੁਸੀਂ ਆਉਣਾ ਵਾ, ਠੀਕ ਆ ਨਾ?
ਕੋਈ ਗੱਲ ਨਹੀਂ ਪੁੱਤ, ਲੋਹੜੀ ਤੇ ਆਵਾਂਗੇ ਆਪਾਂ, ਤੇ ਤੇਰੀ ਸੱਸ ਨੂੰ ਕਹੂੰਗੀ ਜੇ 4 ਦਿਨ ਤੈਨੂੰ ਨਾਲ ਘੱਲ ਦੂਗੀ ਸਾਡੇ ਤੇ।
ਕੋਈ ਗੱਲ ਨਹੀਂ ਮੰਮੀ, ਪੁੱਛ ਲਿਓ, ਉਹਨਾਂ ਨੇ ਤੇ ਭੇਜ ਹੀ ਦੇਣਾ ਵਾ। ਸੱਸ ਦਾ ਸੁਭਾਅ ਤਾਂ ਤੁਹਾਨੂੰ ਪਤਾ ਹੀ ਕਿੱਦਾਂ ਦਾ ਵਾ।
ਚੱਲ ਵਧੀਆ ਹੀ ਚਾਹੀਦਾ ਪੁੱਤ, ਤੈਨੂੰ ਧੀ ਬਣਾ ਕੇ ਰੱਖੇ ਤੇ ਮੈਨੂੰ ਵੀ ਠੰਡੀ ਹਵਾ ਆਉਂਦੀ ਰਹੂਗੀ।
ਹਾਂਜੀ।
ਮੇਰੀ ਗੱਲ ਸੁਣ, ਮੈਨੂੰ ਤੇ ਗੋਡੇ ਗੋਡੇ ਨਾ ਪ੍ਰਾਹੁਣੇ ਤੋਂ ਸ਼ਰਮ ਆਉਣ ਡਈ ਆ। ਅਗਲਾ ਕੀ ਕਹੂਗਾ ਵੀ ਐਡੀ ਬਿਮਾਰ ਵਾ ਜਿਹਨੇ ਬਾਹਰ ਨਿਕਲ ਕੇ ਤੇ ਮੈਨੂੰ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ। ਹੁਣ ਤੈਨੂੰ ਜਾ ਕੇ ਧੀਏ ਉਹਨੇ ਪੁੱਛਣਾ ਵਾ ਤੇ ਤੂੰ ਕੀ ਜਵਾਬ ਦੇਵੇਂਗੀ?
ਮੰਮੀ, ਇਹੋ ਤੇ ਮੈਂ ਸੋਚਣ ਡਈ ਸੀ ਕਿ ਮੈਂ ਕੀ ਜਵਾਬ ਦਊਂਗੀ ਉੱਥੇ, ਮੈਨੂੰ ਤੇ ਸਮਝ ਨਹੀਂ ਲੱਗਣ ਡਈ। ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਇਹਨਾਂ ਨੇ ਤੇ ਗੱਲਾਂ ਕਰਨੀਆਂ ਵਾ, ਮੰਮੀ ਨੂੰ ਵੀ ਦੱਸਣਾ ਵਾ, ਤੇ ਮੰਮੀ ਨੇ ਕਹਿਣਾ ਵਾ ਤੇਰੀ ਭਰਜਾਈ ਨਾਲ ਬਣਦੀ ਨਹੀਂ ਆ, ਭਰਜਾਈ ਕਿਉਂ ਨਹੀਂ ਤੇਰੀ ਮਿਲਣ ਆਈ, ਕਈ ਸਵਾਲ ਪੁੱਛਣੇ ਉਹਨਾਂ ਨੇ।
ਚੱਲ ਕੋਈ ਗੱਲ ਨਹੀਂ, ਜੇ ਪੁੱਛਣਗੇ ਨਾ ਤੇ ਆਨਾ ਬਹਾਨਾ ਲਾ ਦੂੰਗੀ, ਹੋਰ ਕੀ ਕਰਨਾ ਫਿਰ।
ਹੁਣ ਵੇਖ ਲਾ, ਰੋਟੀ ਪਕਾਉਣ ਡਈ ਹੈ ਨਾ, ਆ ਗਈ ਕੱਪੜੇ ਕੁਪੜੇ ਬਦਲ ਕੇ ਐ, ਮੰਮੀ ਜੀ ਲਿਆਓ ਮੈਂ ਫੁਲਕੇ ਲਾਉਂਦੀ ਆ, ਤੁਸੀਂ ਫੜਾ ਦਿਓ। ਮੈਂ ਕਿਹਾ ਕੋਈ ਗੱਲ ਨਹੀਂ, ਸਾਰਾ ਕੰਮ ਹੋ ਗਿਆ ਵਾ, ਐਵੇਂ ਥਕਾਵਟ ਦੇ ਨਾਲ ਨਾ ਤੈਨੂੰ ਫੇਰ ਬੁਖਾਰ ਚੜ ਜੂਗਾ, ਜਾ ਜਾ ਕੇ ਮੈਂ ਕਿਹਾ ਰੈਸਟ ਕਰ ਤੇ ਲਵਲੀ ਨੂੰ ਕਹਿ ਮੇਰੀਆਂ ਲੱਤਾਂ ਘੁੱਟ ਦੇ, ਰੋਟੀ ਫੜਾਉਣ ਦੀ ਕੋਈ ਲੋੜ ਨਹੀਂ, ਮੈਂ ਪਕਾਉਣ ਲੱਗੀ ਆ ਤਾਂ ਸੰਦੀਪ ਨੇ ਫੜਾ ਦੇਣੀ ਆ। ਫੇਰ ਵੇਖ ਲਾ ਸ਼ਰਮ ਨਹੀਂ ਆਈ ਵੀ ਜੇ ਮੈਂ ਬਾਹਰ ਆਈ ਆ ਤੇ ਪ੍ਰਾਹੁਣੇ ਦੇ ਮੱਥੇ ਤੇ ਲੱਗਾ। ਮੈਂ ਕਹਿ ਤਾ ਫਿਰ ਮੈਨੂੰ ਕਿਹੜਾ ਡਰ ਪਿਆ ਸੀ। ਮੈਂ ਕਿਹਾ ਮੇਰਾ ਇਰਾਦਾ ਬਣ ਡਿਆ, ਤੂੰ ਕਹਿੰਦੀ ਹਾਂ ਵੀ ਸੰਦੀਪ ਖਰਚਾ ਬੜਾ ਕਰਾਉਂਦੀ ਆ, ਕਰਾਂ ਗੱਲ, ਇਹ ਇੱਥੇ ਨਾ ਕਰਿਓ ਉਹਦੇ ਸਹੁਰੇ ਜਾਇਓ। ਤੇ ਮੈਂ ਕਿਹਾ ਕੋਈ ਨਹੀਂ ਸਹੁਰੇ ਹੀ ਚਲ ਜੂੰਗੀ, ਮੈਨੂੰ ਕਿਹੜਾ ਡਰ ਪਿਆ ਵਾ, ਜਿਹੜੀ ਉਹਨਾਂ ਤੋਪ ਚਲਾਉਣੀ ਚਲਾ ਲੈਣ।
ਮੰਮੀ ਤੁਸੀਂ ਨਾ ਕੋਈ ਵੀ ਟੈਨਸ਼ਨ ਲਿਓ, ਠੀਕ ਆ ਨਾ? ਤੇ ਮੈਂ ਮਿਲ ਨੀ ਗਾ ਜਾਣਾ ਹੈਗਾ ਉਹਨੂੰ।
ਚੱਲ ਕੋਈ ਨੀ ਪੁੱਤ। ਚੱਲ ਕੋਈ ਗੱਲ ਨਹੀਂ, ਤੇਰੀ ਭਾਬੀ ਆ, ਮਿਲਿਆ ਕੱਲ ਨੂੰ ਤੈਨੂੰ ਨਾ ਕਵੇ। ਪਤਾ ਕੀ ਗੱਲ ਆ, ਲਵਲੀ ਦਾ ਕੰਨ ਭਰਨੇ ਆ ਵੀ ਆਪਣੇ ਭੈਣ ਦੇ ਕੰਮ ਵੇਖ ਲਾ, ਲੈਣ ਗਏ ਹਾਂ ਅਸੀਂ ਤੇ ਜਾਣ ਲੱਗੀ ਮਿਲ ਕੇ ਨਹੀਂ ਗਈ। ਜੇ ਗਲਤੀ ਨਿਕਲੂਗੀ ਤਾਂ ਉਹਦੇ ਵਿੱਚ ਹੀ ਨਿਕਲੂਗੀ, ਸਗੋਂ ਤੂੰ ਜਾ ਮਿਲਣਾ ਭਲਾ ਕੀ ਜਾਂਦੀ ਆ।
ਮੰਮੀ ਕਾਹਦੀ ਭਾਬੀ ਐ? ਜਿੱਦਣ ਦੀ ਮੈਂ ਆਈ ਆ ਨਾ ਉਦੋਂ ਦਾ ਘਰ ਚ ਕਪੱਤ ਪਾਇਆ ਇਹਨੇ, ਇੱਕ ਦਿਨ ਨੀ ਕਿਤੇ ਖੁਸ਼ ਹੋਈ ਮੇਰੇ ਨਾਲ।
ਚੱਲ ਕੋਈ ਗੱਲ ਨਹੀਂ, ਤੂੰ ਉਹਦਾ ਕਰਕੇ ਆਉਣਾ ਵਾ, ਅਸੀਂ ਮਾਂ ਪਿਓ ਆ ਜੀਂਦੇ ਜਾਗਦੇ, ਤੇ ਕੋਈ ਗੱਲ ਨਹੀਂ, ਜਿੰਨਾ ਚਿਰ ਅਸੀਂ ਜੀਂਦੇ ਆ ਨਾ ਓਨਾ ਚਿਰ ਤੇ ਤੂੰ ਆਉਣਾ ਹੀ ਆਉਣਾ ਵਾ। ਜਾ ਮੇਰੀ ਧੀ ਤੂੰ ਮਿਲ ਕੇ ਆ ਭਲਾ ਕੀ ਜਾਂਦੀ ਆ।
ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਇੰਨਾ ਕਹਿਣ ਡੇ ਨਾ ਤਾਂ ਹੀ ਚੱਲੀ ਆ ਮੈਂ, ਉਦਾਂ ਨਹੀਂ ਜਾਣਾ।
ਕੋਈ ਨਹੀਂ ਮਿਲ ਲਾ ਤੂੰ। ਗੱਲ ਤੇ ਇਹਦੀ ਵੀ ਸੱਚੀ ਆ, ਉਹਨੂੰ ਕਿਹੜੀ ਗੋਲੀ ਵੱਜੀ ਆ, ਚੰਗੀ ਭਲੀ ਤਾਂ ਬਾਹਰ ਨਿਕਲ ਕੇ ਆਈ ਸੀਗੀ, ਪ੍ਰਾਹੁਣੇ ਨੂੰ ਤੇ ਮਿਲਦੀ। ਕੋਈ ਗੱਲ ਨਹੀਂ, ਇਹਨਾਂ ਨੂੰ ਜਾ ਲੈਣ ਦੇ, ਇਹਦੀ ਨਾ ਡੁੰਡੜੀ ਜੀ ਮੈਂ ਘਮਾਉਂਦੀ ਆ, ਇਹਨੂੰ ਦਿੰਨੀ ਆ ਮੈਂ ਮੱਤ, ਜਿਹੜੀ ਇਹ ਬਿਮਾਰ ਬਣੀ ਇਹਨੂੰ ਗਲੂਕੋਸ਼ ਮੈਂ ਲਵਾਉਂਦੀ ਮੰਜੇ।
ਭਾਬੀ।
ਆ ਜਾ।
ਚੰਗਾ ਭਾਬੀ, ਚੱਲੇ ਹੀ ਅਸੀਂ।
ਚੱਲ ਵਧੀਆ ਗੱਲ ਵਾ, ਚੱਲੇ ਆ ਤੇ। ਉਦਾਂ ਸੰਦੀਪ ਤੇਰੇ ਨਾਲ ਗੱਲ ਤੇ ਮੈਂ ਇੱਕ ਕਰਨੀ ਸੀ ਆ ਨਾ, ਤੇਰੇ ਗੜੀ ਹੱਥ ਜੋੜ ਦਿੰਨੀ ਆ ਮੈਂ। ਚੰਗਾ ਸਗੋਂ ਚੱਲੀ ਆ, ਜਾਏਂਗੀ ਨਾ ਸਾਡੇ ਘਰੋਂ ਵੀ ਕਿਤੇ ਕਪੱਤ ਮੁੱਕ ਜਾਊਗਾ। ਤੂੰ ਮੰਮੀ ਦੇ ਨਾਲ ਰਲ ਕੇ ਨਾ ਪਤਾ ਨਹੀਂ ਵੀ ਕੀ ਕੀ ਸਾਡੇ ਘਰ ਤੂੰ ਕਰਾਤਾ ਜਿੱਦਣ ਦੀ ਆਈ ਆ। ਰਹੀ ਤੂੰ 4-5 ਦਿਨ ਹੈਗੀ ਆ ਨਾ, ਪਰ ਇਹ ਆ ਵੀ ਸਾਡੇ ਘਰ ਦਾ ਮੂੰਹ ਦੂਜੇ ਪਾਸੇ ਲੱਗ ਜਾਣਾ ਸੀ ਜੇ ਤੂੰ ਹੋਰ ਥੋੜੇ ਦਿਨ ਰਹਿ ਪੈਂਦੀ ਤੇ। ਨਾਲੇ ਮੈਂ ਕਹਿੰਦੀ ਆ ਵੀ ਸੁਧਰ ਜਾ, ਆਹ ਕੰਮ ਸਹੁਰੇ ਨਾ ਕਰਿਆ ਕਰ, ਪੇਕੇ ਘਰ ਤੇ ਚੱਲ ਜਾਂਦਾ ਵਾ। ਨਾਲੇ ਮੈਂ ਜਰ ਵੀ ਲੈਣੀ ਕੋਈ ਗੱਲ ਨਹੀਂ ਆ, ਤੇ ਸੱਸ ਨੇ ਨਹੀਂ ਗੱਲਾਂ ਜਰਨੀਆਂ, ਠੀਕ ਵਾ ਨਾ? ਤੇਰੇ ਸਾਹਮਣੇ ਹੀ ਆ ਹੁਣ ਮੰਮੀ ਮੈਨੂੰ ਕਿੱਦਾਂ ਗੱਲਾਂ ਕਰਦੇ ਆ, ਤੇ ਜੇ ਤੂੰ ਵੀ ਇਦਾਂ ਕਰੇਂਗੀ ਨਾ ਤੇ ਵੇਖ ਲਾ ਇਹੋ ਹਿਸਾਬ ਕਿਤਾਬ ਬਣਨਾ ਹੀ ਓ। ਤੇ ਮੈਂ ਇਹੋ ਕਹਿੰਨੀ ਆ ਵੀ ਚੁੱਪ ਕਰਕੇ ਟਾਈਮ ਕੱਢ ਲਿਆ ਕਰ ਉੱਥੇ, ਇੱਥੇ ਤੂੰ ਬੜਾ ਕੁਛ ਕਰਾ ਦਿੰਨੀ ਆ।
ਭਾਬੀ ਹਾਂ ਕਿੱਦਾਂ ਦੀ ਗੱਲ ਹੋਈ? ਕਿੱਦਾਂ ਤੁਸੀਂ ਹੱਥ ਜੋੜਨ ਡੇ ਆ? ਚੰਗਾ ਚੱਲੀ ਆ, ਤੁਹਾਨੂੰ ਸਗੋਂ ਖੁਸ਼ੀ ਹੋ ਗਈ ਹੋਣੀ ਆ ਕਿ ਚੱਲ ਚੱਲੀ ਆ। ਨਾਲੇ ਨਾ ਜਿੱਥੇ ਭਰਜਾਈਆਂ ਚੰਗੀਆਂ ਹੋਣ ਨਾ ਉੱਥੇ ਤੇ ਵਾਸਾ ਹੋ ਜਾਂਦਾ ਵਾ।
ਜੇ ਤੁਹਾਡੇ ਵਰਗੀਆਂ ਮਿਲ ਜਾਣ ਨਾ, ਫਿਰ ਇਦਾਂ ਹੀ ਹੁੰਦਾ ਵਾ। ਨਾਲੇ ਤੁਸੀਂ ਮੇਰੇ ਸਹੁਰਿਆਂ ਦੀ ਨਾ ਫਿਕਰ ਕਰਿਆ ਕਰੋ, ਕੋਈ ਗੱਲ ਨਹੀਂ, ਮੈਨੂੰ ਵਸਾਉਣਾ ਆਉਂਦਾ ਵਾ ਘਰ। ਤੁਹਾਡੇ ਵਾਂਗੂ ਨਹੀਂ ਮੈਂ ਕਰਦੀ ਜਿੱਦਾਂ ਤੁਸੀਂ ਕਰਦੇ। ਨਿੱਕੀਆਂ ਨਿੱਕੀਆਂ ਗੱਲਾਂ ਤੇ ਨਾ ਕਦੀ ਮੰਮੀ ਦੇ ਕੰਨ ਭਰ ਦਿੰਦੇ ਆ, ਕਦੀ ਭਰਾ ਦੇ ਕੰਨ ਭਰ ਦਿੰਦੇ ਤੁਸੀਂ। ਮੈਂ ਤੇ ਨਹੀਂ ਕਰਦੀ ਇਦਾਂ।
ਸੰਦੀਪ, ਕੰਨ ਮੈਂ ਨੀ ਗੀ ਭਰਦੀ ਹੈਗੀ, ਕੰਨ ਤੂੰ ਭਰਦੀ ਆ। ਤੂੰ ਸਾਰਾ ਕੁਝ ਦੱਸਦੀ ਆ ਮੰਮੀ ਨੂੰ, ਮੈਂ ਨੀ ਗੀ ਦੱਸਦੀ ਹੈਗੀ, ਠੀਕ ਵਾ ਨਾ? ਮੈਂ ਇਹੋ ਹੀ ਕਹਿੰਨੀ ਆ ਵੀ ਚੰਗੀ ਬਣ ਕੇ ਟਾਈਮ ਕੱਢ ਲੈ ਜਿਹੜਾ ਨਿਕਲਦਾ ਵਾ।
ਜੇ ਮੈਂ ਨਾ ਮਿਲਣ ਆਉਂਦੀ ਤਾਂ ਵੀ ਤੁਸੀਂ ਗੱਲਾਂ ਕਰਨੀਆਂ ਸੀ ਕਿ ਮੈਨੂੰ ਮਿਲ ਕੇ ਨਹੀਂ ਗਈ, ਇਹਦੀ ਆਕੜ ਬੜੀ ਆ। ਤੇ ਹੁਣ ਮੈਂ ਮਿਲਣ ਆ ਗਈ ਆ ਤੇ ਅੱਗਿਓਂ ਹੱਥ ਜੋੜਨ ਲੱਗ ਪਏ ਆ।
ਚੱਲ ਕੋਈ ਗੱਲ ਨਹੀਂ ਆ ਸੰਦੀਪ, ਮੈਂ ਇਹੋ ਹੀ ਕਹਿੰਨੀ ਆ ਵੀ ਜੇ ਚੱਲੀ ਆ ਨਾ ਤੇ ਜਾ, ਬੜਾ ਵਧੀਆ ਵਾ, ਸਹੁਰੇ ਚੱਲੀ ਆ।
ਵੀ ਜਿਹੜਾ ਅੱਜ ਤੁਸੀਂ ਕੰਮ ਕੀਤਾ ਵਾ ਨਾ, ਬਹੁਤ ਸੋਹਣਾ ਕੀਤਾ ਵਾ। ਮੈਨੂੰ ਤੇ ਨਹੀਂ ਮਿਲਣਾ ਤੇ ਕਮ ਸੇ ਕਮ ਮੇਰੇ ਘਰ ਵਾਲੇ ਨੂੰ ਮਿਲ ਲੈਂਦੇ, ਉਹਨਾਂ ਨੂੰ ਵੀ ਪਤਾ ਹੁੰਦਾ ਕਿ ਭਰਜਾਈ ਨਾਲ ਬਣਦੀ ਆ।
ਮਿਲਣਾ ਮੈਂ ਸੰਦੀਪ ਕੀ ਆ, ਦੱਸਿਆ ਤਾਂ ਹੈਗਾ ਵਾ, ਸਰੀਰ ਮੇਰਾ ਠੀਕ ਨਹੀਂ ਸੀ, ਉੱਠਿਆ ਮੇਰੇ ਕੋਲ ਜਾਣ ਨਹੀਂ ਸੀ ਦਿਆ, ਤੇ ਕੀ ਮੈਂ ਮਿਲਣਾ ਸੀ ਗਾਂਹ ਹੋ ਕੇ? ਅਗਲੇ ਨੇ ਕਹਿਣਾ ਘਰੇ ਜਾਣ ਜਾਣ ਏਦਾਂ ਕਰਕੇ ਦੱਸਣ ਦੇ ਆ। ਮੈਂ ਤਾਂ ਨਹੀਂ ਅੱਗੇ ਗਈ ਹੈਗੀ, ਚੰਗਾ।
ਲੜਨ ਵਾਰੀ ਬੜੀ ਛੇਤੀ ਜ਼ਬਾਨ ਚੱਲ ਜਾਂਦੀ ਆ। ਮਿਲਣ ਵਾਸਤੇ ਬਿਮਾਰ ਹੋ ਗਏ ਤੁਸੀਂ।
ਉਹ ਚੰਗਾ ਨਹੀਂ ਚੰਗਾ। ਜਿਹੜੀ ਗੱਲ ਮੈਂ ਕਹਿੰਨੀ ਆ ਨਾ, ਉਹ ਤੇ ਰਿਹਾ ਕਰ। ਤੇ ਨਾਲੇ ਇੱਕ ਗੱਲ ਸੁਣ ਲਾ ਹੋਰ, ਚੱਲੀ ਤੇ ਹੈਗੀ ਆ ਨਾ, ਹੁਣ ਜਿੱਦਾਂ ਦੇ ਹੈਗੇ ਆ ਨਾ, ਟਾਈਮ ਕੱਢਣਾ ਪੈਣਾ ਵਾ ਉੱਥੇ। ਮੇਰੀ ਬੇਇੱਜ਼ਤੀ ਨਾ ਕਰਾਈ ਬਾਰ-ਬਾਰ ਹੁਣ।
ਉਹ ਮੈਂ ਤਾਂ ਟਾਈਮ ਕੱਢਣ ਹੀ ਡਈ ਆ।
ਤੇ ਕੱਢਣਾ ਹੀ ਪੈਣਾ ਵਾ, ਅਹਿਸਾਨ ਨਹੀਂ ਕਰਨਾ। ਕਿੱਦਾਂ ਮੂੰਹ ਬਣਾਉਂਦੀ ਆ ਹੁਣ ਦੱਸ, ਤੇ ਜਾਣਾ ਨਹੀਂ ਆ? ਤੰਗ ਤੇ ਇਹ ਗੱਲੋਂ ਆਈ ਆ ਵੀ ਇੱਥੇ ਵੰਨ ਸਵੰਨੇ ਕੱਪੜੇ ਮਿਲਦੇ ਆ, ਵੰਨ ਸਵੰਨਾ ਖਾਣ ਪੀਣ ਨੂੰ ਮਿਲਦਾ, ਤਾਂ ਜਾਣ ਦਾ ਨਾਂ ਨਹੀਂ ਲੈਣ ਦੀ। ਚੰਗਾ ਸੋ ਚੱਲੀ ਆ ਤੇ ਖਲਾਸੀ ਹੋਵੇਗਾ।
ਸੰਦੀਪ ਪੁੱਤ, ਹੋ ਗਈ ਹੈ ਤਿਆਰ?
ਹਾਂਜੀ ਡੈਡੀ ਜੀ, ਹੋ ਗਈ।
ਤੇ ਤੁਸੀਂ ਰਹਿੰਦੇ ਆ ਤੇ ਸਵੇਰੇ ਚੱਲ ਜਾਂਦੇ।
ਕੋਈ ਗੱਲ ਨਹੀਂ ਡੈਡੀ ਜੀ, ਫੇਰ ਆ ਜਾਊਂਗੀ ਕਿਸੇ ਦਿਨ।
ਚੱਲ ਮੇਰਾ ਪੁੱਤਰਾ, ਛੇਤੀ ਫੇਰਾ ਮਾਰੀ, ਚੰਗਾ।
ਠੀਕ ਹੈ ਡੈਡੀ।
ਆ ਲੈ 2000 ਰੁਪਈਆ ਰੱਖ ਲਾ।
ਉਹ ਡੈਡੀ ਜੀ, ਕੋਈ ਗੱਲ ਨਹੀਂ, ਰਹਿਣ ਦਿਓ ਤੁਸੀਂ, ਮੰਮੀ ਨੇ ਸੂਟ ਲੈ ਹੀ ਦਿੱਤੇ ਆ।
ਉਹ ਚੱਲ ਕੋਈ ਨਹੀਂ, ਉਹ ਤੇ ਮੰਮੀ ਨੇ ਲੈ ਕੇ ਦਿੱਤੇ ਆ, ਲੈ ਮੇਰੇ ਵੱਲੋਂ ਰੱਖ ਲਾ। ਤੇ ਜਾ ਕੇ ਮੇਰਾ ਪੁੱਤ ਫੋਨ ਕਰਨਾ ਹੀ ਉਹ, ਚੰਗਾ।
ਠੀਕ ਹੈ।
ਹਾਂ।
ਲੈ ਕੁੜੀ ਵੱਲ ਵੇਖ ਲਓ, ਝੱਟ ਹੀ ਤਿਆਰ ਹੋ ਗਈ ਆ।
ਉਹ ਮੈਂ ਤੇ ਉਹਨੂੰ ਕਹਿਣ ਡਿਆ ਵਾਂ ਵੀ ਅੱਜ ਰੋ ਰਾਤ, ਕਹਿੰਦੀ ਨਹੀਂ ਜਾਣਾ ਵਾ ਅਸੀਂ।
ਚੱਲ ਸੰਦੀਪ, ਪਹੁੰਚ ਕੇ ਤੇ ਮੇਰੀ ਧੀ ਫੋਨ ਕਰਦੀ, ਚੰਗਾ।
ਕੋਈ ਗੱਲ ਨਹੀਂ ਮੰਮੀ, ਕਰ ਦੂੰਗੀ ਫੋਨ।
ਚੁੱਪ ਜੀਆਂ, ਕੀ ਹੋਇਆ ਵਾ?
ਕੁਛ ਨਹੀਂ ਮੰਮੀ।
ਮੈਨੂੰ ਗੱਲ ਤੇ ਦੱਸ, ਅੱਖਾਂ 'ਚ ਪਾਣੀ ਜਿਹਾ ਵਾ, ਗੱਲ ਹੋਈ ਕੋਈ?
ਮੰਮੀ, ਹੋਣਾ ਕੀ ਆ, ਫਿਰ ਤੁਸੀਂ ਕਹਿਣਾ ਵਾ ਕਿ ਸੰਦੀਪ ਲੜਾਈ ਪਾਉਂਦੀ ਆ। ਤੁਸੀਂ ਕਿਹਾ ਸੀ ਨਾ ਮੈਨੂੰ ਮਿਲਣ ਵਾਸਤੇ, ਮੈਂ ਉਧਰ ਗਈ ਸੀ ਮਿਲਣ ਤੇ ਅੱਗੇ ਉਹਨੇ ਹੱਥ ਜੋੜ ਕੇ ਕਹਿਤਾ ਵਾ, ਚੰਗਾ ਸਗੋਂ ਤੂੰ ਚੱਲੀ ਆ।
ਅੱਛਾ, ਹੱਥ ਜੋੜਨ ਡਈ ਤੇਰੇ ਗਾੜੀ ਵੀ ਚੱਲੀ ਆ। ਕੋਈ ਗੱਲ ਨਹੀਂ, ਤੂੰ ਰੋ ਕੇ ਨਹੀਂ ਜਾਣਾ, ਖੁਸ਼ੀ ਖੁਸ਼ੀ ਜਾ ਆਪਣੇ ਘਰ ਪੁੱਤ। ਤੇ ਇਹਦੇ ਹੱਥ ਦੇ ਨਾ ਬਾਅਦ ਚ ਜੜਵਾਉਂਗੀ ਮੈਂ।
ਇਹਦੇ ਹੱਥ ਤੋੜੇ ਨਾ ਨਾ ਤੇ ਮੇਰਾ ਨਾਂ ਵੀ ਰਮਨ ਨੀਗਾ। ਇਹਦਾ ਇਰਾਦਾ ਇਹ ਹੋਣਾ ਵਾ ਵੀ ਮੇਰੀਆਂ ਪਿਛਲੀਆਂ ਗੱਲਾਂ ਜਿਹੜੀਆਂ ਵਾ ਨਾ, ਉਹਨਾਂ ਦੇ ਖਰੇ ਮਿੱਟੀ ਪੈ ਗਈ ਆ। ਅਜੇ ਤੇ ਨਾ ਮੈਂ ਭਰੀ ਪੀਤੀ ਹਾਂ ਵੀ ਟਾਈਮ ਲੰਘ ਹੀ ਜਾਵੇ, ਮੇਰੀ ਧੀ ਦਾ ਘਰ ਵਸ ਜੇ, ਪਰ ਇਹਨੇ ਮੇਰੇ ਕੋਲ ਨਾ ਇੱਕ ਵਾਰ ਸੇਵਾ ਕਰਵਾਉਣੀ ਆ। ਅਜੇ ਮੈਨੂੰ ਸੋਨੇ ਵਾਲਾ ਚੇਤਾ ਨੀਗਾ ਭੁੱਲਾ, ਇਹਦੇ ਹੱਡਾਂ 'ਚੋਂ ਮੈਂ ਕੱਢਣਾ ਵਾ। ਵੇਖੀ ਸਹੀ ਇਹਦਾ ਹਾਲ ਕੀ ਕਰਦੀ ਆ, ਜਿਹੜੀ ਇਹ ਮੁਖਤਿਆਰ ਬਣੀ ਫਿਰਦੀ ਆ।
ਮੰਮੀ, ਤੁਸੀਂ ਹੁਣ ਨਾ ਕੁਛ ਵੀ ਕਿਹੋ, ਚੁੱਪ ਕੀਤੇ ਰਹੋ, ਕੋਈ ਗੱਲ ਨਹੀਂ।
ਹੁਣ ਤਾਂ ਨਹੀਂ ਪੁੱਤ ਮੈਂ ਕੁਝ ਕਹਿੰਦੀ, ਕੋਈ ਗੱਲ ਨਹੀਂ। ਪੁੱਛਣਾ ਤੈਨੂੰ ਮੈਂ ਹੈਗਾ ਵਾ ਵੀ ਹੱਥ ਕਿਹੜੀ ਗੱਲੋਂ ਜੋੜਦੀ ਹਾਂ। ਨੀ ਤੇਰੇ ਤੇ ਕੀ ਆਇਆ ਵਾ? ਤੂੰ ਪੇਕਿਆਂ ਤੋਂ ਲਿਆ ਲਿਆ ਮੇਰੀ ਧੀ ਨੂੰ ਦੇਣ ਡਈ ਆ, ਜਿਹੜੀ ਇੰਨੀ ਔਖੀ ਆ। ਨੀ ਤੈਨੂੰ ਤਾਂ ਕੋਈ ਮਗਰ ਪੇਕੇ ਝੱਲਦਾ ਨੀਗਾ, ਮੇਰੀ ਧੀ ਨੂੰ ਹੀ ਚਾਰ ਦਿਨ ਰਹਿ ਲੈਣ ਦੇ।
ਮੰਮੀ, ਉਹਨੇ ਫੇਰ ਕਹਿਣਾ ਵਾ ਕਿ ਸੰਦੀਪ ਜਾਂਦੀ ਜਾਂਦੀ ਕੰਨ ਭਰ ਗਈ ਹੈ ਮੰਮੀ ਦੇ।
ਤੇ ਕੀ ਗੱਲ ਆ, ਸੰਦੀਪ ਨੇ ਦੱਸਣਾ ਨਹੀਂ ਮਾਂ ਆਪਣੀ ਨੂੰ ਵੀ ਮੈਨੂੰ ਆਹ ਗੱਲ ਕੀਤੀ ਆ?
ਚਲੋ ਕੋਈ ਗੱਲ ਨਹੀਂ ਮੰਮੀ, ਛੱਡੋ ਇਹਨਾਂ ਗੱਲਾਂ ਨੂੰ। ਚਲੋ ਠੀਕ ਆ ਫਿਰ, ਆਇਓ ਤੁਸੀਂ ਵੀ, ਠੀਕ ਆ ਨਾ?
ਕੋਈ ਗੱਲ ਨਹੀਂ, ਆਵਾਂਗੇ। ਸਾਰਾ ਸਮਾਨ ਪਾ ਲਿਆ ਤੇ ਜਿਹੜੇ ਟੌਪਸ ਬਣਾਏ ਕੰਨਾਂ 'ਚ ਪਾ ਲਵੀਂ ਜਾ ਕੇ, ਚੰਗਾ?
ਕੋਈ ਗੱਲ ਨਹੀਂ ਮੰਮੀ, ਮੈਂ ਪਾ ਲੂੰ।
ਨਾਲੇ ਆਪਣੀ ਸੱਸ ਨੂੰ ਦੱਸੀ ਵੀ ਮੰਮੀ ਨੇ ਬਣਾ ਕੇ ਦਿੱਤੇ ਆ।
ਠੀਕ ਆ।
ਮੈਨੂੰ ਤਾਂ ਹੋਰ ਤਰ੍ਹਾਂ ਹੋਈ ਜਾਣ ਡਿਆ ਵੀ ਚੱਲ ਜਾਣਾ ਵਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਟੈਨਸ਼ਨ ਲਿਓ ਹੁਣ, ਠੀਕ ਆ ਨਾ?
ਚੱਲ ਆ, ਪ੍ਰਾਹੁਣਾ ਉਡੀਕਣ ਡਿਆ ਖਰੇ ਬਾਹਰ।
ਜੀ ਫਿਰ।
ਚੰਗਾ ਪੁੱਤ।
ਚੰਗਾ ਭਾਈ। ਚੰਗਾ।
ਚੰਗਾ ਮੰਮੀ।
ਚੰਗਾ ਪੁੱਤ, ਚੰਗਾ।
ਚੰਗਾ ਡੈਡੀ ਜੀ।
ਚੰਗਾ ਪੁੱਤ।
ਫੋਨ ਕਰ ਦਿਓ ਪਹੁੰਚ ਕੇ, ਚੰਗਾ।
ਚੰਗਾ ਵੀਰ। ਠੀਕ ਆ।
ਆਇਓ ਤੁਸੀਂ ਵੀ।
ਆਹੇ ਆਵਾਂਗੇ ਪੁੱਤ, ਆਵਾਂਗੇ।
ਹਾਂਜੀ।
ਦੇਖ ਲੋ, ਚਾਰ ਦਿਨ ਕੁੜੀ ਆਈ ਤੇ ਕਿੱਦਾਂ ਰੌਣਕ ਲੱਗੀ। ਚਲ ਗਈ ਆ ਨਾ, ਘਰ ਵੱਢਣ ਖਾਣ ਨੂੰ ਪੈਣ ਡਿਆ ਮੈਨੂੰ ਤੇ।
ਰਮਨ ਹੁਣ ਵਿਆਹੀ ਗਈ ਹੈ, ਘਰ ਤੇ ਉਹਨੇ ਆਪਣੇ ਜਾਣਾ ਸੀ।
ਜਾਣਾ ਤੇ ਹੈ ਵਾ, ਜੇ ਨੌਵਾਂ ਧੀਆਂ ਬਣਨ ਨਾ ਤੇ ਧੀਆਂ ਦੀ ਯਾਦ ਨਹੀਂ ਆਉਂਦੀ ਕਿ ਚੱਲ ਆਪਣੇ ਘਰ ਸੌਖੀਆਂ ਰਹਿਣ, ਤੇ ਜਦੋਂ ਨਹੁੰ ਨੇ ਹਰ ਵੇਲੇ ਵੱਢਣ ਹੀ ਪੈਣਾ ਵਾ ਨਾ, ਫੇਰ ਬੜਾ ਹੋਰ ਤਰ੍ਹਾਂ ਹੁੰਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਟਾਈਮ ਲੰਘ ਗਿਆ ਵਾ।
ਟਾਈਮ ਤਾਂ ਲੰਘਣਾ ਹੀ ਆ, ਰੋ ਕੇ ਲੰਘਾਇਆ ਤੇ ਕੀ ਲੰਘਾਇਆ। ਜੇ ਉਹ ਹੱਸ ਖੇਡ ਕੇ ਸਾਰੇ ਕੰਮ ਕਰੇ ਤੇ ਆਪੇ ਹੀ ਵਧੀਆ।
ਹੁਣ ਉਹ ਠੀਕ ਨਹੀਂ ਉਦੋਂ ਦੀ?
ਆਹੋ, ਉੱਠੀ ਆ। ਆ ਮੁੰਡੇ ਆਪਣੇ ਨੂੰ ਕਹੋ ਜਾ ਕੇ ਤੇ ਦਵਾਈ ਲਿਆ ਦੇ ਉਹਨੂੰ, ਮੈਂ ਤਾਂ ਨਹੀਂ ਜੇ ਪੁੱਛਣਾ।
ਰੁਪਿੰਦਰ ਦੀ ਕਿੰਨੀ ਗਲਤੀ ਆ ਕਿ ਉੱਠ ਕੇ ਤੂੰ ਮੁੰਡੇ ਨੂੰ ਸਤਿ ਸ੍ਰੀ ਅਕਾਲ ਤੇ ਬੁਲਾ ਪ੍ਰਾਹੁਣੇ ਨੂੰ। ਨਾ ਜੀ, ਅੰਦਰੋਂ ਨਹੀਂ ਨਿਕਲੀ। ਚਲੋ ਕਰਦਾ ਗੱਲ ਹੁਣ ਲਵਲੀ ਨਾਲ।
ਰੁਪਿੰਦਰ, ਹੁਣ ਫੋਨ ਵੇਖੀ ਜਾਣ ਡਈ ਆ ਤੂੰ?
ਹਾਂਜੀ।
ਉੱਠ ਤਾਂ ਮੈਂ ਦਵਾਈ ਲਿਆਦਾ, ਪ੍ਰਾਹੁਣੇ ਤੇ ਚਲ ਗਏ ਆ।
ਦਵਾਈ ਕੀ ਲਿਆਉਣੀ ਆ, ਪਈ ਸੀ ਖਰਾਬ ਤੇ ਉਹ ਮੈਂ ਖਾਧੀ ਆ। ਉਦਾਂ ਇਹ ਆ ਵੀ ਉਹਨਾਂ ਫਰਕ ਪੈ ਗਿਆ ਵਾ, ਹੁਣ ਥੋੜਾ ਠੀਕ ਵਾ ਸਰੀਰ।
ਤੇ ਜਦੋਂ ਮੈਂ ਕਹਿਣ ਡਿਆ ਸੀ ਵੀ ਖੁਰਾਕ ਖਾ ਕੇ ਤੇ ਉੱਠ ਜਾ, ਉਦੋਂ ਤੱਕ ਉੱਠਿਆ ਨਹੀਂ ਗਿਆ। ਹੁਣ ਜੇ ਪ੍ਰਾਹੁਣੇ ਚਲ ਗਏ ਆ ਤੇ ਬਾਹਰ ਨਿਕਲ ਕੇ ਬਹਿ ਗਈ ਆ।
ਉਦੋਂ ਨਹੀਂ ਸੀ ਉੱਠਿਆ ਜਾਣ ਡਿਆ ਤੇ ਤਾਂ ਕਰਕੇ ਮੈਂ ਕਹਿਣ ਦੀ ਆ।
ਹੁਣ ਉੱਠਿਆ ਗਿਆ ਵਾ? ਆਈ ਤੇ ਘਰੋਂ ਗਏ ਹੀ ਆ ਉਹ।
ਮੈਂ ਤੇ ਗਈ ਸੀ ਮੰਮੀ ਵੱਲ ਵੀ, ਵੀ ਚੱਲ ਮੰਮੀ ਹੁਣ ਮੈਨੂੰ ਫਰਕ ਵਾ ਥੋੜਾ, ਏਦਾਂ ਕਰਨੀ ਚੱਲ ਮੈਂ ਫੁਲਕੇ ਲਾਉਣੀ ਆ ਤੇ ਫੜਾ ਦੇ ਦਿਓ। ਪਰ ਨਾ, ਉਹ ਤੇ ਆਪਣੀ ਮਰਜ਼ੀ ਆਪਣੀ ਕਰਦੇ ਆ। ਮੈਂ ਦੱਸੋ ਕੀ ਕਰਾਂ?
ਉਹ ਮੈਂ ਵੀ ਉੱਥੇ ਹੀ ਅੰਦਰ ਹੀ। ਕਿਹੜੇ ਵੇਲੇ ਗਈ ਸੀ ਤੂੰ ਮੰਮੀ ਕੋ?
ਗਈ ਹੀ, ਗਈ ਕਿਉਂ ਨਹੀਂ? ਤੁਸੀਂ ਤੇ ਉਦੋਂ ਬੈਠੇ ਸੀ, ਭਾਜੀ ਲਾਗੇ ਬੈਠੇ ਸੀ।
ਆਹ, ਗਈ ਸੀ ਤੂੰ। ਮੇਰੀ ਗੱਲ ਸੁਣ, ਐਡਾ ਵੀ ਕਿੱਡਾ ਕਿਤੇ ਬਿਮਾਰ ਹੋ ਜਾਂਦਾ ਬੰਦਾ, ਜਾ ਕੇ ਕਿਤੇ ਸਤਿ ਸ੍ਰੀ ਅਕਾਲ ਤੇ ਬੁਲਾ ਲੈਂਦੀ ਉਹਨੂੰ, ਕੀ ਸੋਚੂਗਾ ਅਗਲਾ?
ਮੈਂ ਇਹ ਸੋਚਿਆ ਵੀ ਚੱਲ ਪਹਿਲਾਂ ਤੇ ਗਈ ਨਹੀਂ ਤੇ ਆਖਣਾ ਲੈ ਹੁਣ ਇੰਨੇ ਚਿਰ ਬਾਅਦ ਨਿਕਲ ਗਏ ਤੇ ਹੁਣ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ, ਤੇ ਤਾਂ ਕਰਕੇ ਮੈਂ ਬਾਹਰ ਹੀ ਨਹੀਂ ਆਈ ਫਿਰ।
ਓਏ ਅਸੀਂ ਉਹਨੂੰ ਕਿਹਾ ਸੀ ਵੀ ਉਹ ਠੀਕ ਨਹੀਂ ਆ, ਤੇ ਤੂੰ ਉੱਠ ਕੇ ਤੇ ਆਉਂਦੀ, ਬੇਇੱਜ਼ਤੀ ਕਰਾ ਕੇ ਤੇ ਤੂੰ ਰਾਤੀ ਆ।
ਆਹੋ, ਬਸ ਤੁਸੀਂ ਏਦਾਂ ਦੀਆਂ ਗੱਲਾਂ ਕਰਕੇ ਨਾ ਤੇ ਮੁੜ ਕੇ ਮੈਨੂੰ ਸਾੜੀ ਜਾਇਆ ਕਰੋ। ਜਦੋਂ ਕੋਈ ਮਾੜੀ ਨਹੀਂ ਕੋਈ ਚੰਗੀ ਨਹੀਂ ਮੈਂ ਕਹੀ ਤੇ ਫਿਰ ਐਵੇਂ ਏਦਾਂ ਬੋਲੀ ਜਾਂਦੇ ਆ।
ਚਲ ਗਈ ਆ ਕੁੜੀ ਹੁਣ, ਹੁਣ ਸਾਰੀਆਂ ਬਿਮਾਰੀਆਂ ਠੀਕ ਹੋ ਜਾਣੀਆਂ ਵਾਂ। ਉਹ 2-4 ਦਿਨ ਰਹਿਣ ਆਈ ਸੀ ਤੇ ਬਸ ਇੰਨੇ 'ਚ ਤੂੰ ਬਿਮਾਰ ਹੋ ਕੇ ਬਹਿ ਗਈ ਵੀ ਜਾਂਦੀ ਨਹੀਂ ਇੱਥੋਂ ਇਹ।
ਤੇ ਚਲ ਗਈ ਆ ਤੇ ਜਾਣਾ ਹੀ ਪੈਣਾ ਸੀ, ਸਹੁਰੇ ਹੀ ਜਾਣਾ, ਹੋਰ ਕਿੱਥੇ ਜਾਣਾ ਵਾ? ਜੇ ਹੁਣ ਆਈ ਆ ਰਹਿਣ ਤੇ ਜਾਣਾ ਹੀ ਪੈਣਾ ਸੀ। ਤੇ ਜੇ ਰੱਖ ਸਕਦੇ ਸੀ ਤੇ ਰੱਖ ਲੈਂਦੇ, ਚੰਗਾ ਸੀ ਸਗੋਂ, ਖਵਾਲੀ ਜਾਂਦੇ ਸਗੋਂ, ਮੈਂ ਕਹਿੰਦੀ ਸੀ ਤੁਹਾਨੂੰ।
ਚਲ ਗਈ ਆ ਹੁਣ। ਆਹ ਅੱਗੇ ਤੇ ਬੜੀਆਂ ਖਵਾਲੀਆਂ ਤੂੰ 4-5 ਦਿਨ ਜਿਹੜੇ ਰਹੀ ਆ।
ਤੇ ਹੋਰ ਕੌਣ ਕਰਦਾ ਵਾ?
ਨਾ ਕਰਦਾ ਵਾ।
ਅੱਜ ਉਹਨਾਂ ਨੇ ਕੀ ਕਰ ਲਿਆ ਵਾ ਕੰਮ ਰਸੋਈ ਦੇ ਵਿੱਚ, ਤੇ ਬਸ ਅੱਜ ਉਹਨਾਂ ਦੀਆਂ ਗੱਲਾਂ ਹੋਣ ਡੈ ਪਈਆਂ ਵਾ।
ਜਿੱਦਣ ਕਿਸੇ ਨੇ ਆਉਣਾ ਹੁੰਦਾ ਵਾ ਨਾ, ਉਦਣ ਹੀ ਤੂੰ ਬਿਮਾਰ ਹੁੰਨੀ ਆ। ਜਦੋਂ ਪਿੰਡੋਂ ਕੋਈ ਆਉਣਾ ਹੁੰਦਾ ਵਾ, ਉਦਣ ਹੀ ਬਿਮਾਰ ਹੁੰਦੀ, ਉਦਣ ਤੇ ਚੰਗੀ ਭਲੀ ਰਹਿੰਦੀ ਆ।
ਤੁਹਾਨੂੰ ਤਾਂ ਬੜਾ ਇਹਨਾਂ ਗੱਲਾਂ ਦਾ ਪਤਾ ਵਾ। ਜੇ ਮੰਮੀ ਆ ਉਹ ਵੀ ਏਦਾਂ ਦੀਆਂ ਗੱਲਾਂ ਕਰਦੇ ਆ, ਜਿੱਦਾਂ ਉਹ ਕਹਿੰਦੇ ਆ ਨਾ ਉਦਾਂ ਹੀ ਤੁਸੀਂ ਕਰਦੇ ਆ।
ਮੰਮੀ ਨੇ ਤੇ ਬਹੁ ਗੱਲਾਂ ਕਰਨੀਆਂ ਹੀ ਆ, ਉਹਦੀ ਕੁੜੀ ਆਈ ਸੀ ਤੇ ਤੂੰ ਬਿਮਾਰ ਹੋ ਗਈ। ਜਦੋਂ ਪਿੰਡੋਂ ਕੋਈ ਆਊਗਾ ਨਾ, ਉਦਣ ਮੰਜੇ ਤੇ ਪੈ ਕੇ ਦੱਸੀ ਉਹਨੂੰ, ਮੰਮੀ ਅੱਜ ਤੁਹਾਨੂੰ ਕੰਮ ਕਰਨਾ ਪੈਣਾ, ਮੈਂ ਠੀਕ ਨਹੀਂ ਆ।
ਤੇ ਮੰਮੀ ਦਾ ਇਹ ਰੋਜ਼ ਦਾ ਹੀ ਹਾਲ ਹੁੰਦਾ ਵਾ ਇਹੋ।
ਮੰਮੀ ਦਾ ਰੋਜ਼ ਦਾ ਹਾਲ ਹੁੰਦਾ ਵਾ।
ਜਿੱਦਾਂ ਤੁਹਾਨੂੰ ਕਹਿ ਦਿੰਦੇ ਉਦਾਂ ਹੀ ਤੁਸੀਂ ਆ ਕੇ ਬੋਲਣ ਡੈ ਪਏ ਆ ਹੁਣ।
ਤੇ ਉਹਨੇ ਤੇ ਫਿਰ ਆਣ ਕੇ ਬੋਲਣਾ ਹੀ ਆ।
ਇਹੋ ਜਿਹੀ ਆ। ਚਲੋ ਠੀਕ ਆ, ਜੇ ਤੁਹਾਨੂੰ ਲੱਗਦਾ ਵਾ ਨਾ ਤੇ ਚੱਲ ਏਦਾਂ ਹੀ ਸਹੀ, ਮੈਂ ਹੋਰ ਤਾਂ ਕੁਛ ਕਹਿ ਨਹੀਂ ਸਕਦੀ, ਬਸ ਮੇਰੇ ਹੀ ਦੁਆਲੇ ਹੋਣਾ ਹੁੰਦਾ ਸਾਰਿਆਂ ਨੇ।
ਜੇ ਹੁਣ ਮੈਨੂੰ ਕਿਹਾ ਨਾ ਵੀ ਦਵਾਈ ਲਿਆ ਦੇ, ਤੇ ਹੁਣ ਨੀ ਗਾ ਲਿਆ ਕੇ ਦੇਣੀ ਮੈਂ, ਪਈ ਰਹੀ ਫਿਰ।
ਤੇ ਨਾ ਲਿਆਇਓ, ਕੀ ਲੋੜ ਆ ਲਿਆਉਣ ਦੀ? ਚੰਗਾ ਸੋ ਪਈ ਰਹੂੰਗੀ ਤੇ ਵਧੀਆ ਗੱਲ ਵਾ, ਤੁਹਾਨੂੰ ਰੋਟੀ ਪੱਕੀ ਮਿਲਦੀ ਜਾਂਦੀ ਤਾਂ ਗੱਲਾਂ ਆਉਂਦੀਆਂ, ਜਿੱਦਾਂ ਨਾ ਮਿਲੂਗੀ ਨਾ ਫਿਰ ਪਤਾ ਲੱਗਣਾ ਵਾ।